Dominating females subtly handling the message and the word. ਰਾਜ ਕਰਨ ਵਾਲੀਆਂ ਔਰਤਾਂ ਬੜੀ ਹੀ ਚਲਾਕੀ ਦੇ ਨਾਲ ਸੰਦੇਸ਼ ਅਤੇ ਵਚਨ ਨੂੰ ਆਪਣੇ ਹੱਥਾਂ ਵਿੱਚ ਲਏ ਹੋਏ ਹਨ। ਬੱਚਿਓ, ਮੈਨੂੰ ਉਮੀਦ ਹੈ ਕਿ ਤੁਸੀਂ ਉਸ ਨੂੰ ਸਮਝ ਆਓਗੇ ਜੋ ਮੈਂ ਕਹਿ ਰਿਹਾ ਹਾਂ। ਦੋਸਤੋ, ਕਿਉਂਕਿ ਇਸ ਤਰ੍ਹਾਂ ਦੇ ਵਿਗੜੇ ਹੋਏ ਆਦਮੀਆਂ ਨੇ ਪਰਮੇਸ਼ਵਰ ਦੇ ਵਚਨ ਨੂੰ ਅਤੇ ਸੰਦੇਸ਼ ਨੂੰ ਬਿਨਾਂ ਨਵਾਂ ਜਨਮ ਪਾਏ ਲੈਣਾ ਅਤੇ ਪ੍ਰਚਾਰ ਕਰਨਾ ਸ਼ੁਰੂ ਕਰ ਦਿੱਤਾ। ਆਪਣੇ ਬੁਰੇ ਸੁਭਾਅ ਦੇ ਵਿੱਚ ਉਹਨਾਂ ਨੇ ਆਪਣੇ ਆਤਮਾ ਨੂੰ ਲੋਕਾਂ ਦੇ ਅੰਦਰ ਆਉਣ ਦਿੱਤਾ। ਪਰਮੇਸ਼ਵਰ ਦੇ ਨਬੀ ਨੇ ਕਿਹਾ, ਝੂਠੇ ਨਬੀ ਝੂਠੇ ਵਚਨ ਲਿਆਉਂਦੇ ਹਨ ਅਤੇ ਝੂਠੇ ਜਨਮ ਪੈਦਾ ਕਰਦੇ ਹਨ। ਤੁਹਾਨੂੰ ਦੁਬਾਰਾ ਨਵੇਂ ਸਿਰੇ ਤੋਂ ਪੈਦਾ ਹੋਣਾ ਜ਼ਰੂਰੀ ਹੈ। ਉਸਨੇ ਕਿਹਾ ਕਿ ਲੋਕ ਪਵਿੱਤਰ ਆਤਮਾ ਦੀ ਬਜਾਏ ਇੱਕ ਦੂਜੇ ਦਾ ਆਤਮਾ ਲੈ ਲੈਂਦੇ ਹਨ। ਆਤਮਾ ਨਬੀ ਰਾਹੀਂ ਬੋਲਦਾ ਹੈ ਅਤੇ ਉਸਨੇ ਕਿਹਾ ਕਿ ਉਹ ਆਤਮੇ ਲੈ ਲੈਂਦੇ ਹਨ ਅਤੇ ਲੱਖਾਂ ਲੋਕ ਉੱਪਰ ਜਾਂਦੇ ਹਨ ਅਤੇ ਬਦਰੂਹਾਂ ਦੇ ਕਬਜ਼ੇ ਵਿੱਚ ਆ ਜਾਂਦੇ ਹਨ ਜਦੋਂ ਉਹ ਇਸ ਤਰ੍ਹਾਂ ਦੇ ਆਦਮੀਆਂ ਦੇ ਪਿੱਛੇ ਚੱਲਦੇ ਹਨ। ਬਿਹਤਰ ਹੋਵੇਗਾ ਕਿ ਤੁਸੀਂ ਅੱਜ ਸਾਫ਼ ਸੁਥਰੇ ਪ੍ਰਚਾਰਕਾਂ ਲਈ ਪਰਮੇਸ਼ਵਰ ਦਾ ਧੰਨਵਾਦ ਕਰੋ। ਤੁਸੀਂ ਪਰਮੇਸ਼ਵਰ ਦੁਆਰਾ ਸੱਦੇ ਆਦਮੀਆਂ ਦੇ ਲਈ ਪਰਮੇਸ਼ਵਰ ਦਾ ਧੰਨਵਾਦ ਕਰੋ, ਕਿਉਂਕਿ ਉਹ ਇਸ ਪਵਿੱਤਰਤਾਈ ਦੇ ਸੰਦੇਸ਼ ਨੂੰ ਕਾਇਮ ਰੱਖਦੇ ਹਨ ਅਤੇ ਨਾ ਆਪਣੇ ਆਤਮਿਆਂ ਨੂੰ ਉਹਨਾਂ ਨੇ ਤੁਹਾਡੇ ਉੱਪਰ ਪਾਇਆ ਹੈ, ਪਰ ਦੋਸਤੋ, ਉਹਨਾਂ ਨੇ ਪਵਿੱਤਰ ਆਤਮਾ ਨੂੰ ਤੁਹਾਡੇ ਤੇ ਆਉਣ ਦਿੱਤਾ ਹੈ। ਉਹਨਾਂ ਨੇ ਪਰਮੇਸ਼ਵਰ ਦੇ ਵਚਨ ਨੂੰ ਤੁਹਾਡੇ ਤੱਕ ਆਉਣ ਦਿੱਤਾ ਹੈ। ਅਤੇ ਇੱਕ ਭ੍ਰਿਸ਼ਟ ਪ੍ਰਚਾਰਕ ਭ੍ਰਿਸ਼ਟਾਚਾਰ ਤੋਂ ਵੱਧ ਕੀ ਪੈਦਾ ਕਰ ਸਕਦਾ ਹੈ? ਮੱਤੀ 7 ਦੇ ਅਨੁਸਾਰ ਇੱਕ ਭ੍ਰਿਸ਼ਟ ਰੁੱਖ ਚੰਗਾ ਫਲ ਨਹੀਂ ਲਿਆ ਸਕਦਾ। ਅਤੇ ਜੇ ਲੋਕ ਇਹਨਾਂ ਭ੍ਰਿਸ਼ਟ ਪ੍ਰਚਾਰਕਾਂ ਦੇ ਅਧੀਨ ਬੈਠਦੇ ਹਨ ਤਾਂ ਉਹ ਭ੍ਰਿਸ਼ਟ ਫਲਾਂ ਤੋਂ ਵੱਧ ਕੇ ਕੁਝ ਨਹੀਂ ਲਿਆ ਸਕਦੇ। ਉਹ ਸਿਰਫ ਇਹੋ ਹੀ ਪੈਦਾ ਕਰਨਗੇ। ਉਹਨਾਂ ਨੇ ਭ੍ਰਿਸ਼ਟ ਫਲ ਪੈਦਾ ਕੀਤੇ, ਉਹਨਾਂ ਨੇ ਦੋਗਲੇ ਮਸੀਹ ਪੈਦਾ ਕੀਤੇ, ਉਹਨਾਂ ਨੇ ਸਮਝੌਤਾ ਕਰਨ ਵਾਲੇ ਮਰਦ ਪੈਦਾ ਕੀਤੇ, ਸਮਝੌਤਾ ਕਰਨ ਵਾਲੀਆਂ ਔਰਤਾਂ ਪੈਦਾ ਕੀਤੀਆਂ, ਉਹਨਾਂ ਨੇ ਰਾਜ ਕਰਨ, ਅਧਿਕਾਰ ਚਲਾਉਣ ਵਾਲੀਆਂ ਔਰਤਾਂ ਪੈਦਾ ਕੀਤੀਆਂ। ਅਜਿਹੇ ਪ੍ਰਚਾਰਕ ਇਸ ਤਰ੍ਹਾਂ ਦੀ ਕਲੀਸਿਆ ਅਤੇ ਇਸ ਤਰ੍ਹਾਂ ਦਾ ਹੀ ਘਰ ਪੈਦਾ ਕਰਨਗੇ। ਹਾਂ, ਉਹ ਰਾਜ ਕਰਨ ਵਾਲੀਆਂ ਔਰਤਾਂ ਪੈਦਾ ਕਰਨਗੇ। ਉਹ ਇੱਕ ਅਜਿਹੀ ਕਲੀਸਿਆ ਪੈਦਾ ਕਰਨਗੇ ਜਿਸ ਵਿੱਚ ਉਹੀ ਆਤਮਾ ਹੋਵੇਗਾ। ਉਹ ਇੱਕ ਖਾਸ ਤਰੀਕੇ ਨਾਲ ਕੱਪੜੇ ਪਹਿਨਣਗੇ। ਉਹਨਾਂ ਵਿੱਚ ਝਗੜੇ ਅਤੇ ਵਿਵਾਦ ਹੋਣਗੇ। ਰਾਜ ਕਰਨ ਵਾਲੀਆਂ ਔਰਤਾਂ, ਆਓ ਅਸੀਂ ਇਸ ਨੂੰ ਸਮਝੀਏ।
ਮੈਂ ਇਹ ਸਮਝਾਉਣ ਦੇ ਲਈ ਇੱਕ ਪਲ ਲਈ ਰੁਕ ਜਾਵਾਂਗਾ ਕਿ ਮੈਂ ਕੀ ਕਹਿ ਰਿਹਾ ਹਾਂ। ਕਿਸੇ ਭੈਣ, ਪਤਨੀ ਜਾਂ ਔਰਤ, ਵਿਆਹੀ ਹੋਈ ਜਾਂ ਅਣਵਿਆਹੀ, ਚਾਹੇ ਉਹ ਕੋਈ ਵੀ ਕਿਉਂ ਨਾ ਹੋਵੇ, ਉਸ ਉਤੇ ਰਾਜ ਕਰਨ ਵਾਲਾ ਆਤਮਾ ਸਦੂਮ ਅਤੇ ਅਮਰਾ ਦਾ ਆਤਮਾ ਹੈ, ਕਿਉਂਕਿ ਸਦੂਮ ਅਤੇ ਇਹ ਸਦੂਮ ਦਾ ਯੁੱਗ ਹੈ ਜਿੱਥੇ ਲੋਕਾਂ ਦੇ ਆਤਮੇ ਵਿਗੜ ਜਾਂਦੇ ਹਨ। ਇਹ ਇੱਕ ਵਿਗਾੜ ਵਾਲਾ ਯੁੱਗ ਹੈ। ਇਸ ਲਈ ਇੱਕ ਰਾਜ ਕਰਨ ਵਾਲੀ ਔਰਤ ਕੋਈ ਆਮ ਗੱਲ ਨਹੀਂ ਹੈ। ਜੇ ਤੁਸੀਂ ਆਪਣੇ ਆਤਮਾ ਨੂੰ ਆਪਣੇ ਪਤੀ ਦੇ ਹਵਾਲੇ ਨਹੀਂ ਕਰ ਸਕਦੇ ਅਤੇ ਤੁਸੀਂ ਜਾਣਦੇ ਹੋ ਕਿ ਤੁਹਾਡੇ ਉੱਤੇ ਇੱਕ ਰਾਜ ਕਰਨ ਵਾਲਾ ਆਤਮਾ ਹੈ ਅਤੇ ਤੁਸੀਂ ਇੱਕ ਰਾਜ ਕਰਨ ਵਾਲੀ ਔਰਤ ਹੋ, ਚਾਹੇ ਤੁਸੀਂ ਇਕੱਲੇ ਹੋ ਚਾਹੇ ਵਿਆਹੇ ਹੋਏ ਹੋ, ਅਤੇ ਤੁਹਾਡਾ ਇੱਕ ਆਦਮੀ ਵਰਗਾ ਰਵੱਈਆ ਹੈ ਜੋ ਆਪਣੇ ਹੀ ਰਾਹਾਂ ਨੂੰ ਚਾਹੁੰਦਾ ਹੈ ਅਤੇ ਤੁਸੀਂ ਆਪਣੀ ਇੱਛਾ ਪੂਰੀ ਕਰਨ ਵਾਲੇ ਹੋ ਅਤੇ ਤੁਸੀਂ ਇੱਕ ਰਾਜ ਕਰਨ ਵਾਲੀ ਔਰਤ ਹੋ, ਤੁਸੀਂ ਕਿਸੇ ਵੀ ਮਸਲੇ ਨੂੰ ਹੌਲੀ ਆਵਾਜ਼ ਵਿੱਚ ਨਿਪਟਾ ਨਹੀਂ ਸਕਦੇ, ਤਾਂ ਤੁਹਾਨੂੰ ਇਸ ਤੋਂ ਛੁਟਕਾਰਾ ਪਾਉਣ ਦੀ ਜ਼ਰੂਰਤ ਹੈ। ਇਹ ਸਦੂਮ ਦੇ ਵਿੱਚ ਸ਼ੈਤਾਨ ਦਾ ਵਿਗਾੜ ਹੈ। ਤੁਸੀਂ ਸ਼ੈਤਾਨ ਦੇ ਮਸਹ ਦੇ ਅਧੀਨ ਹੋ। ਜੇ ਇੱਕ ਔਰਤ ਦੇ ਵੱਲੋਂ ਉਲਟ ਜਵਾਬ ਦਿੱਤੇ ਬਿਨਾਂ ਤੁਹਾਨੂੰ ਠੀਕ ਨਹੀਂ ਕੀਤਾ ਜਾ ਸਕਦਾ, ਜੇ ਤੁਸੀਂ ਆਪਣੇ ਪਤੀ ਨੂੰ ਆਪਣੇ ਫੈਸਲੇ ਲੈਣ ਨਹੀਂ ਦਿੰਦੇ ਜਦ ਤੱਕ ਕਿ ਤੁਸੀਂ ਕੋਈ ਜਵਾਬੀ ਕਾਰਵਾਈ ਨਾ ਕਰੋ, ਜਦ ਤੱਕ ਕਿ ਝਗੜਾ ਨਾ ਕਰੋ, ਜਦ ਤੱਕ ਕਿ ਲੱਤਾਂ ਪੈਰ ਨਾ ਮਾਰੋ, ਜਦ ਤੱਕ ਕਿ ਮੁੱਕੇ ਨਾ ਮਾਰੋ, ਜੇ ਤੁਸੀਂ ਆਪਣੇ ਪਤੀ ਦੇ ਆਗਿਆਕਾਰੀ ਨਹੀਂ ਹੋ, ਜੇ ਤੁਸੀਂ ਆਪਣੇ ਪਿਤਾ ਦੇ ਆਗਿਆਕਾਰੀ ਨਹੀਂ ਹੋ, ਤਾਂ ਤੁਹਾਡੇ ਵਿੱਚ ਇੱਕ ਵਿਗਾੜ ਵਾਲਾ ਆਤਮਾ ਹੈ। ਇਹ ਸਦੂਮ ਦਾ ਆਤਮਾ ਹੈ। ਤੁਹਾਨੂੰ ਇਸ ਤੋਂ ਛੁਟਕਾਰਾ ਪਾਣਾ ਪਵੇਗਾ ਅਤੇ ਸਾਡੇ ਕੋਲ ਤੁਹਾਡੀ ਮਦਦ ਕਰਨ ਦੇ ਲਈ ਪਰਮੇਸ਼ਰ ਦੀ ਕਿਰਪਾ ਇੱਥੇ ਹੈ। ਪਰ ਉੱਥੇ ਉਹ ਲੋਕ ਹਨ ਜੋ ਵੱਖਰੇ ਤਰੀਕੇ ਨਾਲ ਕੰਮ ਕਰਨਾ ਚਾਹੁੰਦੇ ਹਨ, ਪਰ ਉਹਨਾਂ ਦੇ ਕੋਲ ਉਹਨਾਂ ਦੀ ਮਦਦ ਕਰਨ ਲਈ ਕੋਈ ਪਾਸਟਰ ਨਹੀਂ ਹੈ, ਕਿਉਂਕਿ ਉਹਨਾਂ ਦੇ ਪਾਸਟਰ ਦਾ ਆਤਮਾ ਤਾਂ ਸ਼ੁਰੂ ਤੋਂ ਹੀ ਵਿਗੜਿਆ ਹੋਇਆ ਹੈ। ਉਸ ਨੂੰ ਤਾਂ ਆਪ ਮਦਦ ਦੀ ਜ਼ਰੂਰਤ ਹੈ ਅਤੇ ਉਹ ਆਪਣੀ ਪਤਨੀ ਦੇ ਅਧੀਨ ਰਾਜ ਕਰ ਰਿਹਾ ਹੈ। ਉਹ ਆਪਣੀਆਂ ਧੀਆਂ ਦੇ ਅਧੀਨ ਰਾਜ ਕਰ ਰਿਹਾ ਹੈ। ਉਹ ਕਲੀਸਿਆ ਦੀ ਮਦਦ ਨਹੀਂ ਕਰ ਸਕਦੇ। ਮੈਂ ਇਸ ਦੇ ਵਾਸਤੇ ਜਲਦੀ ਨਾਲ ਹਵਾਲਾ ਦਿੰਦਾ ਹਾਂ। ਇੱਕ ਰਾਜ ਕਰਨ ਵਾਲੀ ਔਰਤ ਦੁਨੀਆ ਵਿੱਚ ਸਭ ਤੋਂ ਵੱਡਾ ਸਰਾਪ ਹੈ। ਭਾਈ ਬ੍ਰੈਨਮ ਦਾ ਸੰਦੇਸ਼, ਥੁਆਤੀਰਾ ਕਲੀਸੇ ਕਾਲ, ਹਵਾਲਾ। ਇਹ ਸਭ ਤੋਂ ਵੱਧ ਧਿਆਨ ਦੇਣ ਯੋਗ ਹੈ ਕਿ ਥੁਆਤੀਰਾ ਦਾ ਮਤਲਬ ਹੈ ਔਰਤ ਦੀ ਪ੍ਰਧਾਨਤਾ ਜਾਂ ਔਰਤ ਦੀ ਚੌਧਰ। ਹੁਣ ਇੱਕ ਰਾਜ ਕਰਨ ਵਾਲੀ ਔਰਤ ਦੁਨੀਆ ਦਾ ਸਭ ਤੋਂ ਵੱਡਾ ਸਰਾਪ ਹੈ।
ਅਨਕੋਟ। ਦੁਨੀਆ ਦਾ ਸਭ ਤੋਂ ਵੱਡਾ ਸਰਾਪ ਕੌਣ ਬਣਨਾ ਚਾਹੁੰਦਾ ਹੈ? ਕੋਈ ਨਹੀਂ। ਪਰ ਸਦੂਮ ਦੇ ਆਤਮੇ ਹਨ ਜਿਹੜੇ ਲੋਕਾਂ ਨੂੰ ਵਿਗਾੜਦੇ ਹਨ। ਪੌਲਸ ਨੇ ਆਖਿਆ, ਮੈਂ ਕਿਸੇ ਔਰਤ ਨੂੰ ਸਿਖਾਉਣ ਅਤੇ ਹੁਕਮ ਚਲਾਉਣ ਦਾ ਅਧਿਕਾਰ ਨਹੀਂ ਦਿੰਦਾ। ਅਦਨ ਦੇ ਬਾਗ ਤੋਂ ਬਾਅਦ ਔਰਤ ਨੇ ਲਗਾਤਾਰ ਅਤੇ ਸਫਲਤਾਪੂਰਵਕ ਮਰਦ ਉੱਪਰ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਹੈ ਅਤੇ ਅੱਜ ਇਹ ਇੱਕ ਔਰਤ ਦੀ ਦੁਨੀਆ ਹੈ ਜਿਸ ਦੇ ਵਿੱਚ ਅਮਰੀਕਾ ਦੀ ਦੇਵੀ ਇੱਕ ਨੰਗੀ ਔਰਤ ਹੈ। ਹੁਣ ਔਰਤ ਦਾ ਮਤਲਬ ਲੋਹੇ ਦਾ ਸੁਭਾਅ ਨਹੀਂ ਹੈ। ਪਵਿੱਤਰ ਸ਼ਾਸਤਰ ਦੇ ਅਨੁਸਾਰ ਉਸ ਨੂੰ ਮਰਦ ਦੇ ਅਧੀਨ ਹੋਣਾ ਚਾਹੀਦਾ ਹੈ। ਉਸ ਨੂੰ ਇਹ ਹੁਕਮ ਹੋਇਆ ਹੈ। ਜਿਹੜੀ ਔਰਤ ਸੱਚਮੁੱਚ ਦੇ ਵਿੱਚ ਔਰਤ ਹੈ, ਸਾਰੀਆਂ ਔਰਤਾਂ ਉਹ ਉਸ ਸੁਭਾਅ ਦੀਆਂ ਹੋਣਗੀਆਂ। ਪੈਰ ਝਾੜਨ ਦੀ ਜਗ੍ਹਾ ਨਹੀਂ। ਕੋਈ ਵੀ ਅਸਲੀ ਮਰਦ ਕਿਸੇ ਔਰਤ ਨੂੰ ਦਰਵਾਜ਼ੇ ਦੀ ਚਟਾਈ ਨਹੀਂ ਬਣਾਉਂਦਾ, ਪਰ ਉਹ ਅਧਿਕਾਰ ਅਧੀਨ ਹੋਣਾ ਚਾਹੇਗੀ ਅਤੇ ਮਰਦ ਉੱਪਰ ਰਾਜ ਨਹੀਂ ਕਰੇਗੀ, ਕਿਉਂਕਿ ਉਸ ਦਾ ਮਰਦ ਘਰ ਦਾ ਮੁਖੀ ਹੈ। ਜੇ ਉਹ ਉਸ ਸਰੂਪ ਨੂੰ ਤੋੜਦੀ ਹੈ ਜੋ ਪਰਮੇਸ਼ਵਰ ਨੇ ਉਸ ਦੇ ਲਈ ਬਣਾਇਆ ਸੀ, ਤਾਂ ਉਹ ਵਿਗੜ ਚੁੱਕੀ ਹੈ। ਕੋਈ ਵੀ ਮਰਦ ਜੋ ਔਰਤ ਨੂੰ ਅਧਿਕਾਰ ਲੈਣ ਦਿੰਦਾ ਹੈ, ਉਸਨੇ ਵੀ ਉਸ ਸਰੂਪ ਨੂੰ ਤੋੜ ਦਿੱਤਾ ਹੈ ਅਤੇ ਉਹ ਵੀ ਵਿਗੜਿਆ ਹੋਇਆ ਹੈ। ਇਹੀ ਕਾਰਨ ਹੈ ਕਿ ਇੱਕ ਔਰਤ ਉਹ ਨਹੀਂ ਪਹਿਨ ਸਕਦੀ ਜੋ ਕਿਸੇ ਮਰਦ ਨਾਲ ਸੰਬੰਧਿਤ ਹੈ ਜਾਂ ਆਪਣੇ ਵਾਲ ਨਹੀਂ ਕਟਵਾ ਸਕਦੀ। ਉਸ ਨੂੰ ਕਦੇ ਵੀ ਅਜਿਹੇ ਕੱਪੜੇ ਪਾਉਣੇ ਨਹੀਂ ਚਾਹੀਦੇ ਜਿਹੜੇ ਮਰਦਾਂ ਨਾਲ ਸੰਬੰਧਿਤ ਹੋਣ ਜਾਂ ਆਪਣੇ ਵਾਲ ਨਹੀਂ ਕਟਵਾ ਸਕਦੀ। ਜਦੋਂ ਉਹ ਅਜਿਹਾ ਕਰਦੀ ਹੈ ਤਾਂ ਉਹ ਅਧਿਕਾਰ ਲੈ ਕੇ ਮਰਦ ਦੇ ਖੇਤਰ ਵਿੱਚ ਘੁਸਪੈਠ ਕਰ ਰਹੀ ਹੈ ਅਤੇ ਆਪਣੇ ਆਪ ਨੂੰ ਵਿਗਾੜ ਰਹੀ ਹੈ। ਅਤੇ ਜਦੋਂ ਕੋਈ ਔਰਤ ਪ੍ਰਚਾਰ ਮੰਚ ਤੇ ਅਧਿਕਾਰ ਜਮਾਉਂਦੀ ਹੈ, ਜਦੋਂ ਕਿ ਉਹਨੂੰ ਇਹ ਆਦੇਸ਼ ਦਿੱਤਾ ਗਿਆ ਹੈ ਕਿ ਉਹਨੂੰ ਅਜਿਹਾ ਕਰਨਾ ਨਹੀਂ ਚਾਹੀਦਾ, ਉਹ ਵਿਖਾਉਂਦੀ ਹੈ ਕਿ ਉਸ ਦੇ ਉੱਤੇ ਕਿਸ ਤਰ੍ਹਾਂ ਦਾ ਆਤਮਾ ਹੈ ਜਾਂ ਉਹ ਕਿਸ ਤਰ੍ਹਾਂ ਦੇ ਆਤਮਾ ਤੋਂ ਹੈ। ਇੱਕ ਰਾਜ ਕਰਨ ਵਾਲੀ ਔਰਤ ਹੋਣਾ ਮਸੀਹ ਵਿਰੋਧੀ ਹੈ ਅਤੇ ਉਸ ਵੱਡੇ ਯੂਨੀਵਰਸਲ ਚਰਚ ਦੇ ਬੀਜ ਉਸ ਦੇ ਵਿੱਚ ਹਨ। ਹਾਲਾਂਕਿ ਉਹ ਇਸ ਤੋਂ ਜ਼ੋਰਦਾਰ ਇਨਕਾਰ ਕਰ ਸਕਦੀ ਹੈ, ਪਰ ਜਦੋਂ ਬਚਨ ਦੀ ਗੱਲ ਆਉਂਦੀ ਹੈ ਤਾਂ ਪਰਮੇਸ਼ਰ ਸੱਚਾ ਹੋਵੇ ਅਤੇ ਹਰ ਆਦਮੀ ਦਾ ਬਚਨ ਝੂਠਾ ਹੋਵੇ। ਆਮੀਨ। ਹਵਾਲੇ ਤੋਂ ਬਾਹਰ। ਹੁਣ ਇਹ ਭਿਆਨਕ ਗੱਲ ਹੈ ਬੱਚਿਓ, ਜੇ ਤੁਸੀਂ ਇੱਕ ਭੈਣ ਦੇ ਵਜੋਂ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ, ਕਿਸੇ ਵੀ ਕਲੀਸਿਆ ਵਿੱਚ ਜਾਂ ਇੱਥੇ ਮੌਜੂਦ ਹੋ, ਜੇ ਤੁਸੀਂ ਵੱਡੀ ਹੋ ਰਹੀ ਇੱਕ ਜਵਾਨ ਔਰਤ ਹੋ, ਜੇ ਤੁਸੀਂ ਇੱਕ ਵਿਆਹਤ ਔਰਤ ਹੋ ਅਤੇ ਤੁਸੀਂ ਦੇਖਦੇ ਹੋ ਕਿ ਤੁਹਾਡਾ ਆਤਮਾ ਮਰਦ ਦੇ ਅਧੀਨ ਨਹੀਂ ਹੋ ਸਕਦਾ, ਤੁਹਾਡੇ ਪਾਸਟਰ ਦੇ ਅਧੀਨ ਨਹੀਂ ਹੋ ਸਕਦਾ ਜੋ ਪਰਮੇਸ਼ਰ ਦੇ ਬਚਨ ਦਾ ਪ੍ਰਚਾਰ ਕਰਦਾ ਹੈ, ਤੁਹਾਡਾ ਆਤਮਾ ਇੱਕ ਮਰਦ ਦੇ ਅਧਿਕਾਰ ਨੂੰ ਨਹੀਂ ਪਹਿਚਾਨਦਾ, ਤਦ ਪਿਆਰੀ ਭੈਣ, ਤੁਹਾਡੇ ਕੋਲ ਸਦੂਮ ਅਤੇ ਅਮੁਰਾ ਦਾ ਨਸ਼ਾ ਹੈ।
ਇਸ ਦੇ ਨਾਲ ਤੁਸੀਂ ਰੈਪਚਰ ਵਿੱਚ ਨਹੀਂ ਜਾ ਸਕਦੇ। ਤੁਸੀਂ ਆਪਣੇ ਪਤੀ ਉੱਤੇ ਗੁੱਸੇ ਨਹੀਂ ਹੋ ਸਕਦੇ ਜਦੋਂ ਉਹ ਇੱਕ ਸ਼ਬਦ ਕਹਿੰਦਾ ਹੈ ਤੇ ਤੁਸੀਂ ਪੰਜ ਕਹਿੰਦੇ ਹੋ, ਤੁਸੀਂ 10 ਕਹਿੰਦੇ ਹੋ। ਤੁਸੀਂ ਆਪਣੇ ਪਤੀ ਨਾਲ ਇੱਕ ਆਦਮੀ ਦੇ ਵਾਂਗ ਗੱਲ ਨਹੀਂ ਕਰ ਸਕਦੇ। ਜਿਸ ਆਤਮਾ ਨੂੰ ਤੁਸੀਂ ਦਰਸਾ ਰਹੇ ਹੋ, ਉਹ ਇੱਕ ਸਦੂਮ ਅਤੇ ਅਮਰਾ ਦਾ ਆਤਮਾ ਹੈ ਤੇ ਤੁਸੀਂ ਇਸ ਦੇ ਨਾਲ ਕਲੇਸ਼ ਕਾਲ ਵਿੱਚੋਂ ਲੰਘ ਰਹੇ ਹੋ ਅਤੇ ਤੁਹਾਨੂੰ ਕਲੇਸ਼ ਕਾਲ ਵਿੱਚੋਂ ਲੰਘਣਾ ਪਵੇਗਾ ਅਤੇ ਫਿਰ ਤੁਸੀਂ ਉਸ ਵਿਗਾੜ ਵਾਲੇ ਆਤਮਾ ਤੋਂ ਮੁਕਤ ਹੋਵੋਗੇ। ਪਰਮੇਸ਼ਰ ਨੂੰ ਬੇਨਤੀ ਕਰੋ। ਬੱਚਿਓ, ਅਸੀਂ ਸਾਰੇ ਸਦੂਮ ਤੇ ਅਮਰਾ ਤੋਂ ਆਏ ਸੀ। ਅਸੀਂ ਉਸ ਯੁੱਗ ਵਿੱਚ ਪੈਦਾ ਹੋਏ ਸੀ ਅਤੇ ਤੁਹਾਨੂੰ ਔਰਤਾਂ ਦੇ ਵਜੋਂ ਆਪਣੇ ਆਤਮਿਆਂ ਨੂੰ ਜਾਣਨਾ ਚਾਹੀਦਾ ਹੈ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਨਮਰ ਹੋ, ਤੁਸੀਂ ਕਿੰਨੇ ਅਧੀਨ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਬੌਸ ਹੋ। ਤੁਹਾਨੂੰ ਲਾਜ਼ਮੀ ਤੌਰ ਤੇ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਖਰੂਦੀ ਹੋ। ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਤੁਸੀਂ ਕਿੰਨੇ ਅਣਆਗਿਆਕਾਰੀ ਹੋ। ਅਸੀਂ ਇਸ ਦੇ ਨਾਲ ਪੈਦਾ ਹੋਏ ਸੀ, ਅਸੀਂ ਇਸ ਵਿੱਚ ਸ਼ਾਮਲ ਹੋ ਗਏ ਅਤੇ ਅਸੀਂ ਇਸ ਤਰ੍ਹਾਂ ਦੇ ਵਾਤਾਵਰਣ ਦੇ ਵਿੱਚ ਵੱਡੇ ਹੋਏ ਸਾਂ, ਪਰ ਤੁਹਾਨੂੰ ਇਹਨੂੰ ਸਮਰਪਣ ਕਰਨਾ ਚਾਹੀਦਾ ਹੈ। ਤੁਸੀਂ ਰਾਤੋਂ ਰਾਤ ਦੁਬਾਰਾ ਨਹੀਂ ਬਣਨ ਜਾ ਰਹੇ ਹੋ, ਪਰ ਦੋਸਤੋ, ਜਦੋਂ ਮੈਂ ਇੱਥੇ ਪਰਮੇਸ਼ਰ ਦੇ ਬਚਨ ਦਾ ਪ੍ਰਚਾਰ ਕਰ ਰਿਹਾ ਹਾਂ ਤਾਂ ਤੁਸੀਂ ਇਸ ਨੂੰ ਸਮਰਪਣ ਕਰ ਸਕਦੇ ਹੋ। ਪਰ ਅਜਿਹੇ ਲੋਕ ਹਨ ਜਿਨ੍ਹਾਂ ਦੇ ਉੱਪਰ ਉਹ ਆਤਮੇ ਹਨ ਅਤੇ ਉਹ ਇਹਨੂੰ ਸਮਰਪਣ ਕਰਨ ਲਈ ਤਿਆਰ ਨਹੀਂ ਹਨ। ਹਾਂ, ਅਤੇ ਜੇ ਤੁਸੀਂ ਇਸ ਨੂੰ ਸਮਰਪਣ ਕਰਨ ਲਈ ਤਿਆਰ ਨਹੀਂ ਹੋ ਤਾਂ ਤੁਸੀਂ ਆਪਣਾ ਸਮਾਂ ਬਰਬਾਦ ਕਰ ਰਹੇ ਹੋ। ਤੁਸੀਂ ਮਹਾਕਲੇਸ਼ ਕਾਲ ਦੇ ਵਿੱਚੋਂ ਗੁਜ਼ਰੋਗੇ ਜਿੰਨਾ ਕਿ ਇਹ ਸੰਸਾਰ ਯਕੀਨੀ ਹੈ। ਮੈਂ ਤੁਹਾਨੂੰ ਦੱਸਾਂਗਾ ਕਿ ਜਦੋਂ ਤੁਹਾਡੇ ਘਰ ਦੇ ਵਿੱਚ ਆਪਣੇ ਪਤੀ ਦੇ ਵਿਰੁੱਧ ਇੱਕ ਰਾਜ ਕਰਨ ਵਾਲਾ ਆਤਮਾ ਹੋਵੇਗਾ ਤਾਂ ਤੁਸੀਂ ਇਸ ਨੂੰ ਆਪਣੇ ਪਾਸਟਰ ਦੇ ਪ੍ਰਤੀ ਵੀ ਪ੍ਰਗਟ ਕਰੋਗੇ, ਕਿਉਂਕਿ ਇਹ ਇੱਕ ਮਰਦ ਆਤਮਾ ਹੈ ਜੋ ਇੱਥੇ ਪਰਮੇਸ਼ਰ ਦੇ ਬਚਨ ਦਾ ਪ੍ਰਚਾਰ ਕਰ ਰਿਹਾ ਹੈ ਅਤੇ ਉਹ ਤੁਹਾਡੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਵੇਗਾ। ਉਹ ਤੁਹਾਡੀ ਪਸੰਦ ਦੇ ਉਲਟ ਕੁਝ ਕਰੇਗਾ। ਉਹ ਬੱਚਿਆਂ ਦੇ ਬਾਰੇ ਇਸ ਤਰੀਕੇ ਨਾਲ ਗੱਲ ਕਰੇਗਾ ਜੋ ਤੁਹਾਨੂੰ ਪਸੰਦ ਨਹੀਂ ਹੈ। ਹਾਂ, ਤੁਹਾਡੀ ਧੀ, ਤੁਹਾਡਾ ਪੁੱਤਰ। ਫਿਰ ਕੀ ਹੁੰਦਾ ਹੈ ਕਿ ਤੁਹਾਨੂੰ ਅੰਦਰ ਖਿੱਚਿਆ ਜਾਵੇਗਾ ਅਤੇ ਤੁਸੀਂ ਡੱਡੂ ਵਾਂਗ ਸੁੱਜ ਜਾਓਗੇ। ਤੁਸੀਂ ਉਹਦੇ ਕੋਲੋਂ ਹੋਰ ਜ਼ਿਆਦਾ ਫਿਰ ਸਲਾਹ ਮਸ਼ਵਰਾ ਨਹੀਂ ਚਾਹੁੰਦੇ ਹੋ। ਤੁਸੀਂ ਦੁਬਾਰਾ ਉਸ ਦੇ ਆਫਿਸ ਵਿੱਚ ਆਣਾ ਨਹੀਂ ਚਾਹੋਗੇ, ਕਿਉਂਕਿ ਉਹ ਵਚਨ ਦੇ ਨਾਲ ਸਿੱਧੀ ਲਾਈਨ ਤੇ ਹੈ ਅਤੇ ਤੁਹਾਡੇ ਅੰਦਰ ਇੱਕ ਮਰਦਾਨਾ ਆਤਮਾ ਹੈ ਜੋ ਉਸ ਮਰਦ ਆਤਮਾ ਦਾ ਵਿਰੋਧ ਕਰ ਰਿਹਾ ਹੈ। ਤੁਸੀਂ ਆਪਣੇ ਪਾਸਟਰ ਦੇ ਨਾਲ ਟਕਰਾਅ ਦੇ ਵਿੱਚ ਆ ਜਾਓਗੇ ਅਤੇ ਜਦੋਂ ਤੁਸੀਂ ਘਰ ਦੇ ਵਿੱਚ ਆਪਣੇ ਪਤੀ ਤੇ ਰਾਜ ਕਰਨਾ ਚਾਹੁੰਦੇ ਹੋ ਅਤੇ ਤੁਹਾਡਾ ਪਾਸਟਰ ਇੱਕ ਹੋਰ ਸਲਾਹ ਦਿੰਦਾ ਹੈ, ਤੁਹਾਡੇ ਨਾਲ ਕੀ ਵਾਪਰੇਗਾ? ਤੁਸੀਂ ਆਪਣੇ ਪਾਸਟਰ ਦੇ ਨਾਲ ਟਕਰਾਅ ਦੇ ਵਿੱਚ ਆ ਜਾਓਗੇ, ਕਿਉਂਕਿ ਉਹ ਪਾਸਟਰ ਦੀ ਗੱਲ ਸੁਣੇਗਾ, ਨਾ ਕਿ ਤੁਹਾਨੂੰ।
ਹੁਣ ਇਹ ਸਦੂਮ ਦੇ ਆਤਮਾ ਨੂੰ ਦਰਸਾਉਂਦਾ ਹੈ। ਇਹ ਇੱਕ ਵਿਗੜੇ ਹੋਏ ਆਤਮਾ ਨੂੰ ਦਰਸਾਉਂਦਾ ਹੈ। ਇਹ ਇੱਕ ਉਸ ਕਿਸਮ ਦੀ ਔਰਤ ਹੈ ਜੋ ਆਪਣੇ ਬੈਂਕ ਖਾਤੇ ਚਾਹੁੰਦੀ ਹੈ, ਉਹ ਆਪਣੀ ਮੋਟਰ ਕਾਰ ਚਾਹੁੰਦੀ ਹੈ, ਉਹ ਆਪਣਾ ਘਰ ਚਾਹੁੰਦੀ ਹੈ, ਉਹ ਜਿੱਥੇ ਚਾਹੇ ਜਾਣਾ ਚਾਹੁੰਦੀ ਹੈ ਤੇ ਜਦੋਂ ਉਹਦਾ ਮਨ ਕਰੇ ਵਾਪਸ ਆਉਣਾ ਚਾਹੁੰਦੀ ਹੈ, ਕਿਉਂਕਿ ਉਹਦੇ ਵਿੱਚ ਇੱਕ ਮਰਦਾਨਾ ਆਤਮਾ ਹੈ। ਹੁਣ ਤੁਸੀਂ ਕੀ ਵੇਖ ਰਹੇ ਹੋ ਕਿ ਕੀ ਹੋ ਰਿਹਾ ਹੈ, ਦੋਸਤੋ? ਅਤੇ ਉਸ ਮਰਦਾਨਾ ਆਤਮਾ ਦੇ ਕਾਰਨ ਉਹ ਪਰਮੇਸ਼ਰ ਦੇ ਪੁੱਤਰ ਦੇ ਉੱਤੇ, ਆਦਮੀ ਦੇ ਉੱਤੇ ਰਾਜ ਕਰਨ ਦੀ ਕੋਸ਼ਿਸ਼ ਕਰੇਗੀ। ਅਤੇ ਫਿਰ ਜੇ ਉਸ ਇੱਕ ਆਦਮੀ ਦੇ ਉੱਤੇ ਡਰਾਕਲ ਆਤਮਾ ਹੈ, ਤਾਂ ਉਹ ਉਸ ਆਤਮਾ ਦੇ ਅਧੀਨ ਆਉਣ ਵਾਲਾ ਹੈ। ਉਸ ਆਤਮਾ ਦੇ ਨਾਲ ਉਸ ਉੱਤੇ ਰਾਜ ਕੀਤਾ ਜਾਵੇਗਾ। ਹੁਣ ਕੀ ਹੋਵੇਗਾ ਜੇ ਪਾਸਟਰ ਦਾ ਨਵਾਂ ਜਨਮ ਨਹੀਂ ਹੋਇਆ ਅਤੇ ਉਸ ਦੇ ਕੋਲ ਪਵਿੱਤਰ ਆਤਮਾ ਨਹੀਂ ਹੈ ਅਤੇ ਅਜਿਹਾ ਰਾਜ ਕਰਨ ਵਾਲਾ ਆਤਮਾ ਉਸ ਦੀ ਪਤਨੀ ਦੇ ਉੱਪਰ ਆਉਂਦਾ ਹੈ? ਕੀ ਤੁਸੀਂ ਵੇਖਦੇ ਹੋ ਕਿ ਚਰਚ ਨੂੰ ਕਿੱਥੇ ਸਮੱਸਿਆ ਹੈ? ਚਰਚ ਨੂੰ ਹੁਣ ਇੱਕ ਸਮੱਸਿਆ ਹੈ, ਕਿਉਂਕਿ ਉਹ ਉਸ ਨੂੰ ਫੈਸਲੇ ਲੈਣ ਵਿੱਚ ਮਦਦ ਕਰੇਗੀ। ਉਹ ਉਸ ਨੂੰ ਦੱਸੇਗੀ ਕਿ ਕੀ ਕਰਨਾ ਹੈ। ਫਿਰ ਉਹ ਬੈੱਡਰੂਮ ਦੇ ਵਿੱਚ ਇੱਕ ਔਰਤ ਪ੍ਰਚਾਰਕ ਹੋਵੇਗੀ ਅਤੇ ਉਸ ਦਾ ਪਤੀ ਪੁਲਪਿਟ ਤੇ ਉਸ ਦਾ ਪ੍ਰਚਾਰ ਕਰੇਗਾ। ਹਾਂ, ਉਸ ਦਾ ਪਰਮੇਸ਼ਰ ਦੀ ਕਲੀਸਿਆ ਵਿੱਚ ਝਗੜਾ ਹੋਵੇਗਾ। ਉਹ ਡੀਕਨਾਂ ਦੇ ਉੱਪਰ ਬੌਸ ਬਣੇਗੀ, ਉਹ ਆਦਮੀ ਨੂੰ ਬਾਹਰ ਕੱਢ ਦੇਵੇਗੀ। ਉਹ ਕਲੀਸਿਆ ਦੇ ਵਿੱਚ ਔਰਤਾਂ ਉੱਤੇ ਹਾਵੀ ਹੋਵੇਗੀ, ਕਿਉਂਕਿ ਉਹ ਇੱਕ ਸਰਾਪ ਹੈ। ਉਹ ਇੱਕ ਰਾਜ ਕਰਨ ਵਾਲੀ ਔਰਤ ਹੈ। ਉਹ ਔਰਤਾਂ ਦੇ ਰਾਜ ਕਰਨਾ ਚਾਹੁੰਦੀ ਹੈ। ਉਹ ਇਹ ਦਾਅਵਾ ਕਰਨਾ ਚਾਹੇਗੀ ਕਿ ਉਹ ਹਰ ਇੱਕ ਨਾਲੋਂ ਜ਼ਿਆਦਾ ਆਤਮਿਕ ਹੈ ਅਤੇ ਫਿਰ ਪਾਸਟਰ ਨੂੰ ਵੀ ਉਸ ਨੂੰ ਇਸ ਤਰ੍ਹਾਂ ਸਮਝਣਾ ਹੋਵੇਗਾ। ਉਹ ਪਾਸਟਰ ਕੋਲ ਝਗੜਾ ਰਗੜਾ ਲੈ ਕੇ ਆਵੇਗੀ ਅਤੇ ਪਾਸਟਰ ਉਸ ਦਾ ਪ੍ਰਚਾਰ ਕਰੇਗਾ। ਜਦੋਂ ਕਲੀਸਿਆ ਦੇ ਵਿੱਚ ਦੂਜੀਆਂ ਭੈਣਾਂ ਦੇ ਨਾਲ ਉਸ ਦੇ ਕੋਲ ਠੋਕਰਾਂ ਹੋਣਗੀਆਂ, ਓਫੈਂਸ ਹੋਣਗੇ, ਤਾਂ ਉਸ ਦਾ ਪਤੀ ਖੜਾ ਹੋਵੇਗਾ ਜਿਵੇਂ ਉਹਨੇ ਕੁਝ ਬੁੱਝ ਲਿਆ ਹੋਵੇ। ਅਤੇ ਫਿਰ ਉਸ ਦੀਆਂ ਧੀਆਂ ਉਸੇ ਤਰ੍ਹਾਂ ਦੇ ਆਤਮਾ ਦੇ ਅਧੀਨ ਆ ਜਾਣਗੀਆਂ। ਬਿਲਕੁਲ। ਹੁਣ ਮੈਂ ਨਹੀਂ ਮੰਨਦਾ ਕਿ ਮਰਦਾਂ ਨੂੰ ਆਪਣੀਆਂ ਪਤਨੀਆਂ ਦਾ ਫਾਇਦਾ ਚੁੱਕਣਾ ਚਾਹੀਦਾ ਹੈ ਅਤੇ ਦਿਨ ਰਾਤ ਉਸ ਔਰਤ ਨੂੰ ਲਗਾਤਾਰ ਝਿੜਕਦੇ ਰਹੋ ਕਿਉਂਕਿ ਉਹ ਜਵਾਬ ਨਹੀਂ ਦਿੰਦੀ, ਕਿਉਂਕਿ ਉਹ ਨਮਰ ਹੈ ਅਤੇ ਕਿਉਂਕਿ ਉਹ ਜਾਣਦੀ ਹੈ ਕਿ ਉਸ ਨੂੰ ਆਪਣੀ ਜਗ੍ਹਾ ਤੇ ਰਹਿਣਾ ਹੈ। ਤੁਹਾਨੂੰ ਉਸ ਔਰਤ ਨੂੰ ਸਖਤ ਸ਼ਬਦ ਬੋਲ ਕੇ ਰਵਾਣਾ ਨਹੀਂ ਚਾਹੀਦਾ। ਤੁਹਾਨੂੰ ਤੋਬਾ ਕਰਨ ਦੀ ਲੋੜ ਹੈ। ਜੀ ਹਾਂ, ਇਸ ਚੀਜ਼ ਨੂੰ ਸੰਤੁਲਨ ਦੇ ਵਿੱਚ ਰੱਖੋ। ਦੋਸਤ, ਇਹੀ ਹੈ ਜੋ ਹੋ ਰਿਹਾ ਹੈ।